ਸਤਿ ਸ਼੍ਰੀ ਅਕਾਲ, Anakh Punjab TV ਦੇਖ ਰਹੇ ਹੋ ਤੇ ਮੈਂ ਹਾਂ ਪ੍ਰਦੀਪ ਅਡੋਲ। ਲੈ ਕੇ ਹਾਜ਼ਰ ਹਾਂ ਦਿਨ ਭਰ ਦੀਆਂ ਖਾਸ ਖਬਰਾਂ ਤੇ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਵੱਡੀਆਂ ਖਬਰਾਂ ਤੇ।
ਪੰਜਾਬ ਵਿੱਚ ਗੈਂਗਸਟਰਵਾਦ ਅਤੇ ਧਾਰਮਿਕ ਸੰਸਥਾਵਾਂ ਦੇ ਸਿਆਸੀ ਕਬਜ਼ੇ ਨੂੰ ਲੈ ਕੇ ਜੰਗ ਤੇਜ਼ ਹੋ ਗਈ ਹੈ। ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਨੇ ਅਕਾਲੀ ਦਲ ਬਾਦਲ ਤੇ ਗੈਂਗਸਟਰਾਂ ਨੂੰ ਸ਼ਹਿ ਦੇਣ ਦੇ ਗੰਭੀਰ ਇਲਜ਼ਾਮ ਲਗਾਏ ਹਨ। ਦੂਜੇ ਪਾਸੇ ਐਸਜੀਪੀਸੀ ਦੀ ਕਾਰਜਸ਼ੈਲੀ ਅਤੇ ਇਸ ਦੇ ਬਾਦਲ ਪਰਿਵਾਰ ਦੇ ਕਥਿਤ ਪ੍ਰਭਾਵ ਨੂੰ ਲੈ ਕੇ ਵੀ ਵੱਡੇ ਸਵਾਲ ਖੜ੍ਹੇ ਹੋ ਰਹੇ ਹਨ। ਆਓ ਜਾਣਦੇ ਹਾਂ ਇਸ ਸਿਆਸੀ ਘਮਾਸਾਨ ਦੇ ਮੁੱਖ ਪਹਿਲੂ।
ਤੁਸੀਂ ਕੱਲ੍ਹ ਤੇ ਪਰਸੋਂ ਜਿਹੜੀਆਂ ਨਿਊਜ਼ ਦੇਖੀਆਂ, ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਇੱਕ ਬਹੁਤ ਵੱਡੀ ਜੰਗ ਜਿਹੜੀ ਹੈ ਉਹ ਗੈਂਗਸਟਰਾਂ ਦੇ ਖਿਲਾਫ ਔਰ ਡਰੱਗ ਮਾਫੀਆ ਦੇ ਖਿਲਾਫ ਜਿਹੜੀ ਸ਼ੁਰੂ ਕੀਤੀ ਹੈ। ਔਰ ਸਾਡਾ ਤਹੱਈਆ ਅਸੀਂ ਡਿਸੀਜਨ ਕੀਤਾ ਕਿ ਪੰਜਾਬ ਦੇ ਵਿੱਚੋਂ ਗੈਂਗਸਟਰਵਾਦ ਨੂੰ ਖਤਮ ਕਰਨਾ। ਪਰ ਤੁਸੀਂ 2 ਦਿਨ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਇੱਕ ਵਿਆਹ ਹੋਇਆ, ਜਿਹੜਾ ਇੱਕ ਗੈਂਗਸਟਰ ਦੀ ਸਿਸਟਰ ਦਾ ਵਿਆਹ ਹੈ। ਉਸ ਵਿਆਹ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਜਿਸ ਢੰਗ ਨਾਲ ਗਏ, ਸਰਦਾਰ ਸੁਖਬੀਰ ਸਿੰਘ ਬਾਦਲ, ਧਾਮੀ ਸਾਹਿਬ, ਹੋਰ ਕਈ ਲੀਡਰ ਸੀਗੇ, ਵੱਡੇ ਵੱਡੇ ਲੀਡਰ ਸੀਗੇ, ਉਹਨਾਂ ਨੇ ਸ਼ਮੂਲੀਅਤ ਕਰਕੇ ਇਹ ਚੀਜ਼ ਦਰਸਾ ਦਿੱਤੀ ਹੈ ਕਿ ਜਦੋਂ ਪੰਜਾਬ ਸਰਕਾਰ ਇਹ ਚਾਹੁੰਦੀ ਹੈ ਕਿ ਅਸੀਂ ਗੈਂਗਸਟਰ ਖਤਮ ਕਰਦੇ ਹਾਂ, ਤੇ ਅਕਾਲੀ ਦਲ ਪੰਜਾਬ ਦੇ ਵਿੱਚ ਗੈਂਗਸਟਰਾਂ ਨੂੰ ਕਿੱਦਾਂ ਪਾਲ ਰਿਹਾ, ਕਿੱਦਾਂ ਉਹਨਾਂ ਦੇ ਪਰਿਵਾਰਾਂ ਨਾਲ ਫਿਰ ਰਿਹਾ। ਇੱਕ ਪਾਸੇ ਤਾਂ ਦੂਜੇ ਤੀਜੇ ਦਿਨ ਸੁਖਬੀਰ ਬਾਦਲ ਕਹਿੰਦਾ ਜੀ ਗੈਂਗਸਟਰਵਾਦ ਖਤਮ ਨਹੀਂ ਹੋ ਰਿਹਾ ਜੀ, ਅਸੀਂ ਆਏ ਤੇ ਅਸੀਂ ਗੈਂਗਸਟਰ ਖਤਮ ਕਰ ਦਿਆਂਗੇ, ਤੇ ਦੂਜੇ ਪਾਸੇ ਗੈਂਗਸਟਰਾਂ ਦੇ ਪਰਿਵਾਰਾਂ ਦੇ ਵਿਆਹਾਂ 'ਚ ਸ਼ਾਮਲ ਹੋ ਕੇ ਸਰਦਾਰ ਸੁਖਬੀਰ ਸਿੰਘ ਹੋਣੀ ਇਹ ਗੱਲ ਪ੍ਰੂਫ ਕਰ ਰਹੇ ਆ ਕਿ ਉਹਨਾਂ ਦੀ ਜਿਹੜੀ ਹੁਣ ਸਿਆਸੀ ਲੜਾਈ ਆ ਉਹ ਗੈਂਗਸਟਰਾਂ ਦੇ ਸਿਰ ਤੇ ਹੈ, ਤੇ ਉਹ ਗੈਂਗਸਟਰਾਂ ਨੂੰ ਵਰਤ ਕੇ ਜਿਹੜਾ ਉਹ ਪੰਜਾਬ ਦੀ ਸੱਤਾ ਤੇ ਆਉਣਾ ਚਾਹੁੰਦੇ ਆ। ਬਹੁਤ ਸਾਰੇ ਲੋਕਾਂ ਨੂੰ ਚੇਤਾ ਹੋਊਗਾ ਕਿ ਜਦੋਂ ਅਕਾਲੀ ਦਲ ਇੱਕ ਵਾਰ ਪਹਿਲਾਂ ਅਕਾਲੀ ਦਲ ਨੇ ਪੰਜਾਬ ਦੇ ਵਿੱਚ ਮਜੀਵਰੇ ਪੈਦਾ ਕਰਕੇ ਪੰਜਾਬ ਦੇ ਮੁੰਡਿਆਂ ਦੇ ਹੱਥਾਂ ਦੇ ਵਿੱਚ ਅਸਾਲਟਾਂ ਫੜਾ ਕੇ ਪੰਜਾਬ ਦੇ ਮੁੰਡਿਆਂ ਨੂੰ ਜਿਸ ਤਰ੍ਹਾਂ ਅੱਤਵਾਦ ਦੀ ਭੱਠੀ 'ਚ ਝੋਕਿਆ, ਉਸੇ ਤਰ੍ਹਾਂ ਅੱਜ ਅਕਾਲੀ ਦਲ ਪੰਜਾਬ ਦੇ ਮੁੰਡਿਆਂ ਨੂੰ ਗੈਂਗਸਟਰ ਬਣਾ ਕੇ ਆਪਣੀ ਸੱਤਾ ਜਿਹੜੀ ਹੈ, ਕੁਰਸੀ ਦੀ ਜਿਹੜੀ ਲਾਲਸਾ ਉਹ ਪ੍ਰਾਪਤ ਕਰਨੀ ਚਾਹੁੰਦਾ। ਉਸੇ ਮੂਡ ਦੇ ਵਿੱਚ ਹੈ ਜਿੱਦਾਂ ਪਹਿਲਾਂ ਅਕਾਲੀ ਦਲ ਨੇ ਪੰਜਾਬ ਦੇ ਮੁੰਡਿਆਂ ਨੂੰ ਜਿਹੜਾ ਅਸਾਲਟਾਂ ਫੜਾਈਆਂ ਸੀਗੀਆਂ ਔਰ ਪੰਜਾਬ ਨੂੰ ਜਿਹੜਾ ਇੱਕ ਕਾਲੇ ਦੌਰ ਦੇ ਵਿੱਚ ਧੱਕਿਆ ਸੀਗਾ, ਜਿੱਥੇ ਕਾਂਗਰਸ ਉਹਦੀ ਜ਼ਿੰਮੇਵਾਰ ਸੀਗੀ, ਉੱਥੇ ਅਕਾਲੀ ਦਲ ਉਹਦੇ ਲਈ ਨਾਲ ਦੀ ਨਾਲ ਮੁੱਖ ਤੌਰ ਤੇ ਜ਼ਿੰਮੇਵਾਰ ਸੀਗਾ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪਵਿੱਤਰ ਦਿਹਾੜੇ ਦੀ ਮਹੱਤਤਾ ਬਾਰੇ ਗੱਲ ਕਰਦਿਆਂ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਲੰਧਰ ਦੀ ਬੂਟਾ ਮੰਡੀ ਸਥਿਤ ਸ੍ਰੀ ਰਵਿਦਾਸ ਧਾਮ ਤੋਂ ਵਿਸ਼ਾਲ ਨਗਰ ਕੀਰਤਨ ਕੱਢਿਆ ਜਾਵੇਗਾ। ਉਹਨਾਂ ਦੱਸਿਆ ਕਿ ਇਸ ਮੌਕੇ ਲੱਖਾਂ ਦੀ ਗਿਣਤੀ ਵਿੱਚ ਸ਼ਰਧਾਲੂ ਆਪਣੀ ਅਥਾਹ ਸ਼ਰਧਾ ਦਾ ਪ੍ਰਗਟਾਵਾ ਕਰਨ ਲਈ ਇਕੱਠੇ ਹੁੰਦੇ ਹਨ।
ਤੇ ਲੱਖਾਂ ਦੀ ਗਿਣਤੀ ਸੰਗਤਾਂ ਬੜੇ ਪਿਆਰ ਨਾਲ, ਸਤਿਕਾਰ ਨਾਲ ਆ ਪਵਿੱਤਰ ਦਿਨ ਮਨਾਉਂਦੇ ਆ। ਦੇਖੋ, ਪੰਜਾਬ ਇੱਕ ਐਜਾ ਸੂਬਾ ਹੈ ਜਿੱਥੇ ਸਾਰੇ ਧਰਮਾਂ ਦੇ ਲੋਕ ਇਕੱਠੇ ਰਹਿੰਦੇ ਆ, ਭਰਾਵਾਂ ਵਾਂਗੂ ਰਹਿੰਦੇ ਆ, ਪਿਆਰ ਨਾਲ ਰਹਿੰਦੇ ਆ।
ਇਹ ਨਹੀਂ ਉੱਪਰ ਕਰਿਓ, ਇਹ ਨਹੀਂ।
ਆਹ ਇੱਕ ਬਹੁਤ ਵੱਡੀ ਪੰਜਾਬ ਦੀ ਤਾਕਤ ਹੈ ਤੇ ਆਹੀ ਬੇਨਤੀ ਕਰਦਾ, ਆਪਾਂ ਇਕੱਠੇ ਰਹਿ ਕੇ ਆਪਾਂ ਪੰਜਾਬ ਤੇ ਦੇਸ਼ ਨੂੰ ਤਗੜਾ ਕਰੀਏ, ਕਿਉਂਕਿ ਆਪਣਾ ਘਰ ਹੈ, ਜੇ ਘਰ ਤਗੜਾ ਤੇ ਆਪਾਂ ਸਾਰੇ ਤਗੜੇ।
ਕੱਲ ਮੋਦੀ ਸਾਹਿਬ ਵੀ ਆ ਰਹੇ ਆ।
ਬੜੀ ਖੁਸ਼ੀ ਦੀ ਗੱਲ ਹੈ ਪ੍ਰਧਾਨ ਮੰਤਰੀ ਜੀ ਆਉਣ, ਕਿਉਂਕਿ ਪਵਿੱਤਰ ਦਿਨਾਂ ਦੇ ਅੰਦਰ ਜਦੋਂ ਹੁੰਦੇ ਆ, ਜੋ ਵੀ ਆਏ ਮੋਸਟ welcome.
ਬਾਦਲ ਸਾਹਿਬ, ਲਗਾਤਾਰ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਅੱਜ ਨਹੀਂ, ਅੱਜ ਨਹੀਂ, ਅੱਜ ਨਹੀਂ, ਅੱਜ ਨਹੀਂ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ ਵਿੱਚ ਬੀਤੇ ਕੱਲ੍ਹ ਪੰਜਾਬ ਪੁਲਿਸ ਵੱਲੋਂ ਕੀਤੀ ਗਈ ਕਾਰਵਾਈ ਨੇ ਇੱਕ ਨਵਾਂ ਵਿਵਾਦ ਛੇੜ ਦਿੱਤਾ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ ਵਿੱਚ ਪੰਜਾਬ ਪੁਲਿਸ ਵੱਲੋਂ ਕੀਤੀ ਗਈ ਕਾਰਵਾਈ ਤੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੇ ਸਖਤ ਨੋਟਿਸ ਲਿਆ ਹੈ। ਜਥੇਦਾਰ ਸਾਹਿਬ ਨੇ ਪੁਲਿਸ ਦੀ ਇਸ ਹਰਕਤ ਨੂੰ ਸਿੱਖ ਮਰਿਆਦਾ ਦੀ ਉਲੰਘਣਾ ਅਤੇ ਗੁਰਦੁਆਰਾ ਪ੍ਰਬੰਧਾਂ ਵਿੱਚ ਸਿੱਧੀ ਦਖਲਅੰਦਾਜ਼ੀ ਕਰਾਰ ਦਿੱਤੀ ਹੈ।
ਹਾਂਜੀ, ਦੇਖੋ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਮੁੱਚੀ ਮਾਨਵਤਾ ਵਾਸਤੇ ਇੱਕ ਆਸਥਾ ਦਾ ਕੇਂਦਰ ਹੈ, ਰੂਹਾਨੀਅਤ ਦਾ ਕੇਂਦਰ ਹੈ ਔਰ ਇੱਥੇ ਸੰਗਤਾਂ ਮਨ ਦੀ ਸ਼ਾਂਤੀ ਲੈਣ ਵਾਸਤੇ, ਰੂਹਾਨੀਅਤ ਪ੍ਰਾਪਤ ਕਰਨ ਵਾਸਤੇ ਪਹੁੰਚਦੀਆਂ। ਪਤਾ ਲੱਗਾ ਹੈ ਕਿ ਕੁਝ ਪੁਲਿਸ ਮੁਲਾਜ਼ਮਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਪਰਿਕਰਮਾ ਦੇ ਅੰਦਰ ਦਾਖਲ ਹੋ ਕੇ ਤੇ ਇੱਥੋਂ ਕੁਝ ਨੌਜਵਾਨ ਜਿਹੜੇ ਸਨ ਉਹਨਾਂ ਨੂੰ ਫੜਨ ਦਾ ਯਤਨ ਕੀਤਾ ਔਰ ਉਸੇ ਵੇਲੇ ਮੌਕੇ ਤੇ ਕਾਰਵਾਈ ਕਰਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਟਾਸਕ ਫੋਰਸ ਹੈ, ਉਹਨਾਂ ਨੇ ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਹੀ ਫੜ ਕੇ ਜਿਹੜਾ ਸੀ ਉਹ ਕਮਰੇ ਦੇ ਅੰਦਰ ਬੰਦ ਕਰ ਦਿੱਤਾ। ਇਹ ਬਹੁਤ ਨਿੰਦਣਯੋਗ ਵਾਕਿਆ ਹੈ, ਕਿਉਂਕਿ ਇਹ ਇਸ ਤਰ੍ਹਾਂ ਦੀ ਕਾਰਵਾਈ ਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ ਦੇ ਅੰਦਰ ਮੱਥਾ ਟੇਕਣ ਵਾਸਤੇ ਆਈਆਂ ਹੋਈਆਂ ਸੰਗਤਾਂ ਦੇ ਮਨ ਵਿੱਚ ਇੱਕ ਡਰ ਦਾ ਜਿਹੜਾ ਮਾਹੌਲ ਹੈ ਉਹ ਪੈਦਾ ਹੋਵੇਗਾ, ਕਿਉਂਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਔਰ ਸਮੁੱਚੇ ਕੰਪਲੈਕਸ ਦੇ ਅੰਦਰ ਜੇਕਰ ਕਿਸੇ ਤਰ੍ਹਾਂ ਦੀ ਕੋਈ ਵੀ ਗਤੀਵਿਧੀ ਸਰਕਾਰ ਨੇ ਕਰਨੀ ਹੁੰਦੀ ਹੈ ਜਾਂ ਕੋਈ ਪੁਲਿਸ ਨੇ ਕਰਨੀ ਹੁੰਦੀ ਹੈ, ਤਾਂ ਉਹ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਜਿਹੜੀ ਮੈਨੇਜਮੈਂਟ ਹੈ ਉਹਦੇ ਨਾਲ ਰਾਬਤਾ ਕਰਨਾ ਜਿਹੜਾ ਇਹ ਅਤਿ ਜ਼ਰੂਰੀ ਹੁੰਦਾ। ਇਹ ਜਿਹੜੀ ਹਰਕਤ ਹੋਈ ਹੈ ਪੁਲਿਸ ਵੱਲੋਂ, ਇਹਦੀ ਮੈਂ ਨਿੰਦਾ ਕਰਦਾ, ਐਸਾ ਬਿਲਕੁਲ ਨਹੀਂ ਕਰਨਾ ਚਾਹੀਦਾ ਔਰ ਅੱਗੇ ਵਾਸਤੇ ਸਰਕਾਰ ਔਰ ਪ੍ਰਸ਼ਾਸਨ ਜਿਹੜੇ ਨੇ ਉਹ ਸੁਚੇਤ ਹੋ ਕੇ ਰਹਿਣ, ਕਿਉਂਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਮੇਤ ਜਿੰਨੇ ਵੀ ਪਾਵਨ ਸਥਾਨ ਨੇ ਉਹ ਸਾਰੇ ਗੁਰਸਿੱਖਾਂ ਦੀ ਆਸਥਾ ਦਾ ਕੇਂਦਰ ਨੇ ਔਰ ਕੋਈ ਵੀ ਕਾਰਵਾਈ ਕਰਨ ਤੋਂ ਪਹਿਲਾਂ ਜਿਹੜਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਮੈਨੇਜਮੈਂਟ ਨੂੰ ਭਰੋਸੇ ਵਿੱਚ ਲਿਆ ਜਾਣਾ ਬੜਾ ਜ਼ਰੂਰੀ।
ਸ੍ਰੀ ਹਰਿਮੰਦਰ ਸਾਹਿਬ ਦੇ ਪਵਿੱਤਰ ਸਰੋਵਰ ਵਿੱਚ ਵੁਜ਼ੂ ਕਰਨ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤੇ ਗਏ ਮੁਲਜ਼ਮ ਵਿਰੁੱਧ ਕਾਨੂੰਨੀ ਸ਼ਿਕੰਜਾ ਕੱਸ ਦਿੱਤਾ ਗਿਆ। ਪੁਲਿਸ ਰਿਮਾਂਡ ਖਤਮ ਹੋਣ ਦੇ ਬਾਅਦ ਅੱਜ ਮੁਲਜ਼ਮ ਸੁਬਾਨ ਰੰਗਰੇਜ਼ ਨੂੰ ਅੰਮ੍ਰਿਤਸਰ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਮਾਨਯੋਗ ਅਦਾਲਤ ਨੇ ਉਸ ਨੂੰ 14 ਦਿਨਾਂ ਦੀ ਨਿਆਂਇਕ ਹਿਰਾਸਤ ਵਿੱਚ ਜੇਲ੍ਹ ਭੇਜਣ ਦੇ ਹੁਕਮ ਦਿੱਤੇ ਹਨ।
ਪਟਿਆਲਾ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ PRTC ਦੇ ਨਵੇਂ ਨਿਯੁਕਤ ਚੇਅਰਮੈਨ ਹਰਪਾਲ ਜੁਨੇਜਾ ਨੇ ਅੱਜ ਅਧਿਕਾਰਕ ਤੌਰ ਤੇ ਆਪਣਾ ਅਹੁਦਾ ਸਾਂਭ ਲਿਆ ਹੈ। ਵਿੱਤ ਮੰਤਰੀ ਹਰਪਾਲ ਚੀਮਾ ਨੇ ਭਰੋਸਾ ਦਿੱਤਾ ਕਿ ਸਰਕਾਰ PRTC ਦੇ ਵਿਕਾਸ ਲਈ ਫੰਡਾਂ ਦੀ ਕੋਈ ਕਮੀ ਨਹੀਂ ਆਉਣ ਦੇਵੇਗੀ।
ਹੈ ਜੀ, ਤੇ ਕੀ ਕੁਝ ਪ੍ਰਾਇਓਰਟੀ ਰਹਿਣਗੀਆਂ ਤੇ ਕੀ ਕੀ ਕਿਵੇਂ ਦੀ ਜ਼ਿੰਮੇਵਾਰੀ ਤੁਸੀਂ?
ਦੇਖੋ, ਅੱਜ ਬਹੁਤ ਮੁਬਾਰਕ ਮੌਕਾ ਹੈ ਪਟਿਆਲੇ ਲਈ, ਮੇਰੇ ਵੀਰ ਹਰਪਾਲ ਜੁਨੇਜਾ ਲਈ, ਸਾਰੇ ਪਰਿਵਾਰ ਲਈ ਔਰ ਪਾਰਟੀ ਦੇ ਲਈ ਕਿ ਇੱਕ ਬਹੁਤ ਹੀ ਮਿਹਨਤੀ, ਕਰਮਠ, ਲੋਕਾਂ ਨੂੰ ਸਮਰਪਿਤ ਸਾਡੇ ਸਾਥੀ ਜੁਨੇਜਾ ਜੀ ਨੂੰ PRTC ਦਾ ਅੱਜ ਚੇਅਰਮੈਨ ਹੈ ਜਿਹੜਾ ਉਹ ਲਗਾਇਆ ਗਿਆ ਭਗਵੰਤ ਮਾਨ ਸਰਕਾਰ ਵੱਲੋਂ। ਵਿਸ਼ੇਸ਼ ਤੌਰ ਤੇ ਧੰਨਵਾਦ ਅਰਵਿੰਦ ਜੀ ਦਾ ਵੀ, ਮਾਨ ਸਾਹਿਬ ਦਾ ਵੀ ਕਿ ਇੱਕ ਇਹੋ ਜਿਹੇ ਮਿਹਨਤੀ ਔਰ ਕਮਿਟਡ ਸਾਥੀ ਨੂੰ ਇਹ ਜ਼ਿੰਮੇਵਾਰੀ ਸੌਂਪੀ ਗਈ ਹੈ। ਔਰ ਇਹ ਅਦਾਰਾ ਵੀ ਉਹੋ ਜਿਹਾ ਜਿਹੜਾ ਕਿ ਹਰ ਪੰਜਾਬੀ ਦੇ ਨਾਲ ਜੁੜਿਆ ਹੋਇਆ ਹੈ, ਹਰ ਘਰ ਦੇ ਨਾਲ, ਹਰ ਆਮ ਪਰਿਵਾਰ ਦੇ ਨਾਲ ਜੁੜਿਆ ਹੋਇਆ ਹੈ। ਬਹੁਤ ਵੱਡਾ ਅਦਾਰਾ ਹੈ, ਬਹੁਤ ਸਾਰੇ EMPLOYEES ਨੇ ਔਰ ਜਿਨ੍ਹਾਂ ਨੇ ਲੱਖਾਂ ਲੋਕਾਂ ਨੂੰ ਸਫ਼ਰ ਹੈ ਜਿਹੜਾ ਰੋਜ਼ ਕਰਾਉਣਾ ਹੁੰਦਾ। ਸੋ ਉਹ ਸਫ਼ਰ ਹੈ ਜਿਹੜਾ ਉਹ ਸੁਹਾਨਾ ਹੋਵੇ, ਉਹ ਸਫ਼ਰ ਵਧੀਆ ਹੋਵੇ, ਇਹ ਜ਼ਿੰਮੇਵਾਰੀ ਅੱਜ ਸਾਡੇ ਵੀਰ ਹਰਪਾਲ ਜੁਨੇਜਾ ਜੀ ਨੂੰ ਸੌਂਪੀ ਹੈ। ਤੇ ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਇਹ ਨੀਚੋਂ ਗਰਾਊਂਡ ਲੈਵਲ ਤੋਂ ਆਪਦੀ ਮਿਹਨਤ, ਆਪਦੇ ਸਿਦਕ ਸਦਕਾ ਉੱਠ ਕੇ ਇੱਥੇ ਤੱਕ ਪਹੁੰਚੇ ਨੇ, ਉਹੀ ਮਿਹਨਤ, ਉਹੀ ਕਮਿਟਮੈਂਟ ਔਰ ਡੈਡੀਕੇਸ਼ਨ ਹੈ ਜਿਹੜੀ ਉਹ ਇਹ ਆਰਗੇਨਾਈਜੇਸ਼ਨ ਨੂੰ ਦੇਣਗੇ ਤੇ ਪੰਜਾਬ PRTC ਇੱਕ ਨਵੀਆਂ ਬੁਲੰਦੀਆਂ ਜਿਹੜੀਆਂ ਉਹ ਛੋਹੇਗੀ।
ਅਮਨ ਜੀ, ਕਿਸ ਤਰੀਕੇ ਦੇ ਨਾਲ ਦੇਖਦੇ ਹੋ ਕੁਝ ਬਦਲਾਅ ਬੱਸ ਸਟੈਂਡ ਵਿੱਚ ਕਹਿਣ ਲੋਕਾਂ ਦੇ ਹਿਸਾਬ ਸਿਰ ਕਰਨ ਵਾਲੇ, ਕਿ ਉਹਨਾਂ ਚੀਜ਼ਾਂ ਉੱਪਰ ਗੌਰ ਕੀਤਾ ਜਾਏਗਾ, ਜਿਵੇਂ ਟ੍ਰੈਫਿਕ ਨੂੰ ਲੈ ਕੇ, ਜਾਮ ਨੂੰ ਲੈ ਕੇ, ਬਾਈਪਾਸ ਨੂੰ ਰਸਤਾ ਕੱਢਣ ਨੂੰ ਲੈ ਕੇ ਕਾਫੀ ਲੋਕਾਂ ਦੀਆਂ ਮੰਗਾਂ ਸੀਗੀਆਂ?
ਬਿਲਕੁਲ। ਦੇਖੋ, ਤੁਸੀਂ ਇਕੱਲੇ ਪਟਿਆਲੇ ਸਪੈਸੀਫਿਕ ਦੀ ਗੱਲ ਕਰ ਰਹੇ ਹੋ, ਹੁਣੇ ਪੰਜਾਬ ਦੇ ਚੇਅਰਮੈਨ ਨੇ, ਸੋ ਪੂਰੇ ਪੰਜਾਬ ਦੇ ਵਿੱਚ ਹੀ ਵੱਡੇ ਬਦਲਾਅ ਨੇ ਜਿਹੜੇ ਉਹ ਚਾਹੇ ਬੱਸ ਸਟੈਂਡਾਂ ਦੇ ਵਿੱਚ ਨੇ ਤੇ ਚਾਹੇ ਰੂਟਸ ਦੇ ਉੱਪਰ ਨੇ ਤੇ ਚਾਹੇ ਗੱਡੀਆਂ ਦੇ ਵਿੱਚ ਹੈ ਤੇ ਚਾਹੇ EMPLOYEES ਦੇ ਵਿੱਚ ਹੈ। ਮੈਂ ਸਮਝਦਾ ਕਿ ਸਾਰੇ ਚੰਗੇ ਬਦਲਾਅ ਨੇ ਜਿਹੜੇ ਉਹ ਇਸ ਇੱਕ ਸਾਲ ਦੇ ਵਿੱਚ ਹਰਪਾਲ ਜੁਨੇਜਾ ਜੀ ਦੀ ਅਗਵਾਈ ਤੁਹਾਨੂੰ ਪੰਜਾਬ ਦੇ ਵਿੱਚ ਮਿਲੇਗਾ।
ਪੀਆਰਟੀਸੀ ਦੇ ਨਾਲ ਨਾਲ ਕੀ ਪਟਿਆਲੇ ਦੀ ਜ਼ਿੰਮੇਵਾਰੀ ਵੀ ਸਾਂਭੋਗੇ ਇਹਨਾਂ ਦੀ?
ਦੇਖੋ, ਇਹ ਤਾਂ ਇਹਦਾ ਡਿਸੀਜਨ ਹੈ ਜਿਹੜਾ ਉਹ ਤਾਂ ਪਾਰਟੀ ਦੀ ਨੈਸ਼ਨਲ ਲੀਡਰਸ਼ਿਪ ਨੇ ਲੈਣਾ ਹੁੰਦਾ ਜੀ, ਪਰ ਮੈਂ ਸਮਝਦਾ ਕਿ ਬੰਦੇ ਨੂੰ ਜਿਹੜੀ ਜ਼ਿੰਮੇਵਾਰੀ ਸੌਂਪੀ ਹੋਵੇ, ਸਵਾਲ ਅਮਨ ਅਰੋੜੇ ਦਾ ਜਾਂ ਮਾਨ ਸਾਹਿਬ ਦਾ ਜਾਂ ਅਰਵਿੰਦ ਜੀ ਦਾ ਨਹੀਂ ਹੈਗਾ।
ਪ੍ਰਵਾਸੀ ਮਜ਼ਦੂਰਾਂ ਨੇ ਬਟਾਲਾ ਦੇ ਗਾਂਧੀ ਚੌਂਕ ਵਿੱਚ ਮ੍ਰਿਤਕ ਦੇਹ ਰੱਖ ਕੇ ਲਗਾਇਆ ਧਰਨਾ। ਗੱਲਬਾਤ ਦੌਰਾਨ ਮ੍ਰਿਤਕ ਦੇ ਰਿਸ਼ਤੇਦਾਰਾਂ ਨੇ ਕਿਹਾ ਕਿ ਮਰਨ ਵਾਲੇ ਦਾ ਨਾਮ ਚਿੰਟੂ ਦਾਸ ਹੈ। ਇਸ ਦੀ ਉਮਰ ਕਰੀਬ 35 ਸਾਲ ਹੈ। ਬੀਤੇ ਦਿਨ ਇਹ ਆਪਣੀ ਮਜ਼ਦੂਰੀ ਕਰਨ ਲਈ ਜਾ ਰਿਹਾ ਸੀ ਕਿ ਪਿੱਛੋਂ ਕਾਰ ਨੇ ਐਕਸੀਡੈਂਟ ਕਰ ਦਿੱਤਾ ਔਰ ਫਰਾਰ ਹੋ ਗਈ, ਜਿਸ ਮਗਰੋਂ ਕੁਝ ਸਥਾਨਕ ਲੋਕਾਂ ਨੇ ਇਸ ਨੂੰ ਬਟਾਲਾ ਦੇ ਸਰਕਾਰੀ ਹਸਪਤਾਲ ਦਾਖਲ ਕਰਾਇਆ ਗਿਆ, ਜਿੱਥੇ ਇਸ ਦੀ ਹਾਲਤ ਗੰਭੀਰ ਦੇਖਦੇ ਹੋਏ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ, ਪਰ ਅੰਮ੍ਰਿਤਸਰ ਜਾ ਕੇ ਇਸ ਦੀ ਮੌਤ ਹੋ ਗਈ।
वो कार वाले एक काम पे जा रहा था सवेरे 9 बजकर कुछ मिनट में, 10 बजे बीच में, तो जाते टाइम में कार वाले पीछे से धक्का मार दिया।
मेरा परा, मेरा भाभी दोनों पीछे लगभग 100 या 150 किलोमीटर पीछे से जा रहा था। साथ में मेरा भाई बड़ा वाला आगे जा रहा था। वो कार वाले मार के वो फरार हो गया। ITI college से आगे। उनका फिर वहां से हम खड़े बटाले सिविल हॉस्पिटल और किसी ने उठा के एडमिट करवाए। फिर उधर गए हम लोग, उधर से फोन आया सिविल हॉस्पिटल से, फलना फलना ऐसे ऐसे हुआ है। वहां पर गए, फिर हम लोग प्राइवेट खड़े, फिर प्राइवेट में कार्रवाई होने से बाद वहां पे मांग होने लगा मेरा 5 लाख की पैसे की। मेरे पास 5 लाख नहीं हुआ। फिर हम अमृतसर खड़े, अमृतसर गए तो 11 बजे अमृतसर में फिर गए, वहां पे 11:43 के बीच मृत्यु हो गया।
ਤੇ ਮੈਨੂੰ ਨਾ ਰਾਤ ਕੋਈ 9:30 ਵਜੇ ਕੰਟਰੋਲ ਰੂਮ ਤੋਂ ਫੋਨ ਆਇਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਕੋਈ ITI ਦੇ ਸਾਹਮਣੇ ਐਕਸੀਡੈਂਟ ਹੋਇਆ ਤੇ ਇਹ ਨੰਬਰ ਹੈ, ਉਹ ਕੋਈ ਉਹਦੀ ਸਿਸਟਰ ਹੈ ਡਿਸੀਜ਼ਡ ਪਰਸਨ ਦੀ। ਤੇ ਉਹਦੇ ਨਾਲ ਫਿਰ ਮੈਂ ਉਸ ਵੇਲੇ ਉਸ ਨੰਬਰ ਤੇ ਫੋਨ ਤੇ ਗੱਲ ਕੀਤੀ ਵੀ ਕੀ ਗੱਲ ਹੋਈ ਹੈ। ਉਹ ਮੈਨੂੰ ਕਹਿੰਦੀ ਵੀ ਸਾਡਾ ਕੱਲ ਦਿਨੇ ਸਵੇਰੇ 9:30 ਵਜੇ ਐਕਸੀਡੈਂਟ ਹੋਇਆ ਸੀ ITI ਦੇ ਸਾਹਮਣੇ ਤੇ ਅਸੀਂ ਜਿਹੜਾ ਵਾ ਉਹ ਇਹਨੂੰ ਇੰਜਰਡ ਪਰਸਨ ਨੂੰ ਉੱਥੇ ਲੈ ਗਏ ਆ ਗੁਰੂ ਨਾਨਕ ਹਸਪਤਾਲ। ਤੇ ਮੈਂ ਕੀ ਕੀਤਾ, ਮੈਂ ਕਿਹਾ ਚਲੋ ਮੈਂ ਆਈਓ ਨੂੰ ਕਿਹਾ ਵੀ ਵੇਖੋ, ਪਰ ਰਾਤ ਹੁਣ 10 ਵਜੇ ਤੇ ਕੋਈ ਗੱਲ ਨਹੀਂ ਵੀ ਆਪਾਂ ਉੱਥੇ ਵੀ ਸਿੱਧਾ ਜਾਂਦੇ। ਮੁੜ ਕੇ ਫੇਰ ਦੁਬਾਰਾ ਰਾਤ ਫੇਰ ਆਇਆ ਫੋਨ, ਕਹਿੰਦੇ ਵੀ ਇਹਦੀ ਡੈਥ ਹੋ ਗਈ। ਮੈਂ ਤੜਕੇ ਇਹਨਾਂ ਦੇ ਘਰ ਗਿਆ ਵੀ ਆਓ, ਜਿਹੜੀ ਹੈ ਤੁਹਾਡੀ ਜੋ ਵੀ ਹੈਗੀ ਹੈ ਕਾਰਵਾਈ ਕਰੀਏ ਤੇ ਇਹਦਾ ਪੋਸਟਮਾਰਟਮ ਕਰਵਾਈਏ। ਉੱਥੋਂ ਇਹ ਮੰਨ ਕੇ MC Harpal ਮੇਰੇ ਨਾਲ ਇਹਨਾਂ ਦੇ ਘਰ ਗਿਆ, ਉਹਨੇ ਸਮਝਾਇਆ ਵੀ ਪੋਸਟਮਾਰਟਮ ਕਰਵਾਓ, ਇਹਦੀ ਕਾਰਵਾਈ ਕਰੀਏ, ਕਾਰਵਾਈ ਜਿਹੜੀ ਆ ਉਹ ਹੋਣੀ ਹੈ। ਤੇ ਇਹਨਾਂ ਨੇ ਪਹਿਲਾਂ ਜਿਹੜਾ ਵਾ ਕੱਲ ਦਾ ਐਕਸੀਡੈਂਟ ਹੋਇਆ, ਸਾਡੇ ਕਿਸੇ ਨੇ ਧਿਆਨ 'ਚ ਨਹੀਂ ਲਿਆਂਦਾ, ਰਾਤ ਕੰਟਰੋਲ ਰੂਮ ਤੇ ਫੋਨ ਆਇਆ। ਆਪਾਂ ਇਹਦੀ ਜਿਹੜੀ ਆ ਉਹ ਬਿਆਨ ਲਿਖ ਕੇ ਜੋ ਵੀ ਐਕਸੀਡੈਂਟਲ ਦੀ ਕਾਰਵਾਈ ਹੈਗੀ ਆ ਉਹ ਕਰ ਰਹੇ ਆ ਤੇ ਦੋਸ਼ੀ ਨੂੰ ਜਿਹੜਾ ਜਲਦੀ ਫੜ ਲਿਆ।
ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਪੰਜਾਬ ਹੁਣ ਕੌਮਾਂਤਰੀ ਨਿਵੇਸ਼ਕਾਂ ਦੀ ਪਹਿਲੀ ਪਸੰਦ ਬਣ ਰਿਹਾ ਹੈ। ਅੱਜ ਪੰਜਾਬ ਦੀ ਉਦਯੋਗਿਕ ਤਾਕਤ ਦਾ ਵੱਡਾ ਪ੍ਰਦਰਸ਼ਨ ਉਸ ਵੇਲੇ ਵੇਖਣ ਨੂੰ ਮਿਲਿਆ, ਜਦੋਂ ਕੋਰੀਆ ਤੋਂ ਆਏ ਇੱਕ ਉੱਚ ਪੱਧਰੀ ਵਫ਼ਦ ਨੇ ਮੋਹਾਲੀ ਦੇ ਸਵਰਾਜ ਟਰੈਕਟਰ ਪਲਾਂਟ ਦਾ ਦੌਰਾ ਕੀਤਾ। ਖੁਦ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਕੋਰੀਅਨ ਡੈਲੀਗੇਸ਼ਨ ਦੀ ਅਗਵਾਈ ਕੀਤੀ। ਉਹਨਾਂ ਨੇ ਪੰਜਾਬ ਵਿੱਚ ਮੌਜੂਦ ਅਤਿ ਆਧੁਨਿਕ ਤਕਨੀਕ, ਵਿਸ਼ਵ ਪੱਧਰੀ ਸਹੂਲਤਾਂ ਅਤੇ ਸਰੋਤਾਂ ਬਾਰੇ ਬਰੀਕੀ ਨਾਲ ਜਾਣਕਾਰੀ ਸਾਂਝੀ ਕੀਤੀ। ਨੰਗਲ ਦੀ ਸ਼ਰਮਾ ਸਟੋਰ ਮਾਰਕੀਟ ਵਿੱਚ ਉਸ ਵੇਲੇ ਗੁੰਡਾਗਰਦੀ ਦਾ ਨੰਗਾ ਨਾਚ ਸਾਹਮਣੇ ਦੇਖਣ ਨੂੰ ਮਿਲਿਆ, ਜਦੋਂ ਦੋ ਗਰੁੱਪਾਂ ਵਿਚਕਾਰ ਹੋਏ ਖੂਨੀ ਟਕਰਾਅ ਦੌਰਾਨ ਤੇਜ਼ਧਾਰ ਹਥਿਆਰਾਂ ਦੀ ਖੁੱਲ੍ਹੀ ਵਰਤੋਂ ਕੀਤੀ ਗਈ। ਇਸ ਘਟਨਾ ਵਿੱਚ ਤਿੰਨ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜ਼ਖਮੀਆਂ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ, ਜਿੱਥੇ ਦੋ ਜ਼ਖਮੀ ਹਿਤੇਸ਼ ਅਤੇ ਅਕਸ਼ੇ ਨੂੰ BBMB ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਦੋਵਾਂ ਦੀ ਹਾਲਤ ਗੰਭੀਰ ਹੋਣ ਕਾਰਨ ਉਹਨਾਂ ਨੂੰ ਅੱਗੇ ਇਲਾਜ ਲਈ PGI Chandigarh refer ਕਰ ਦਿੱਤਾ ਗਿਆ ਹੈ। ਤੀਜਾ ਜ਼ਖਮੀ ਰੋਹਿਤ ਇਸ ਸਮੇਂ ਸਿਵਲ ਹਸਪਤਾਲ ਨੰਗਲ ਵਿੱਚ ਇਲਾਜ ਅਧੀਨ ਹੈ।
ਪ੍ਰਦੀਪ ਕੁਮਾਰ ਜੀ।
ਪ੍ਰਦੀਪ, ਦੱਸੋ ਕੀ ਪੂਰਾ ਮਾਮਲਾ ਹੈ, ਲੜਾਈ ਕਿਹਦੇ ਨਾਲ ਹੋਈ ਹੈ, ਕਿਉਂ ਹੋਈ ਹੈ? ਦਿਓ ਜਾਣ।
ਸ਼ਰਮਾ ਸਟੋਰ ਲੜਾਈ ਹੋਈ ਸੀ ਜੀ। ਮੇਰੇ ਸਾਲੇ ਦਾ ਮੁੰਡਾ ਹੈ ਗੁਰਜੀਤ ਸਿੰਘ ਜੀ, ਤੇ ਉਹ ਕਹਿੰਦਾ ਮੈਂ ਕਟਿੰਗ ਕਰਾਉਣ ਜਾ ਰਿਹਾ ਸੀ ਉੱਥੇ। ਉਹ ਅਣਪਛਾਤੀ ਮੁੰਡੇ ਆਏ, ਕੋਈ 12-13 ਮੁੰਡੇ ਸੀਗੇ, ਤੇ ਉਹਨਾਂ ਨੇ ਕਿਰਪਾਨਾਂ ਵਗੈਰਾ, ਖੰਡਾ ਵਗੈਰਾ ਨਾ, ਤੇ ਕਾਫੀ ਤੇਜ਼ਧਾਰ ਹਥਿਆਰ ਤੇ ਉਹਦੇ ਸਿਰ 'ਚ ਮਾਰੇ ਤੇ ਕਾਫੀ ਸੱਟ ਲੱਗੀ ਉਹਦੇ, ਮਤਲਬ ਸਿਰ ਦੇ ਵਿੱਚ, ਮਤਲਬ ਕਾਫੀ ਜਗ੍ਹਾ ਤੇ ਇੱਥੇ ਇੱਥੇ ਵੀ ਪਾ ਦਿੱਤਾ, ਇੱਥੇ ਪਾ ਦਿੱਤਾ, ਤੇ ਯਾਨੀ ਕਿ ਬਹੁਤ ਜ਼ਿਆਦਾ ਉਹਦਾ ਜਿਹੜਾ ਲਹੂ ਹੈ ਨਾ, ਬਹੁਤ ਜ਼ਿਆਦਾ।
ਤੇ ਹਾਲਾਤ ਕੀ ਹੋਣਗੇ?
ਹਾਲਾਤ ਬਹੁਤ ਨਾਜ਼ੁਕ ਹੈ ਜੀ, ਤੇ ਉਹਦੇ ਸੀਰੀਅਸ ਹੈ ਯਾਨੀ ਕਿ।
ਹਾਂ,
ਤੇ ਡਾਕਟਰ ਸਾਹਿਬ ਨੇ ਕਿਹਾ ਵੀ ਉਹਨੂੰ PGI ਸੀ ਰੈਫਰ ਕਰ ਦਿੱਤਾ। ਤੇ ਉਹਦੇ ਡੈਡੀ ਨੂੰ ਵੀ ਨਹੀਂ ਪਤਾ, ਤੇ ਮੈਂ ਡੈਡੀ ਨੂੰ ਫੋਨ ਕੀਤਾ, ਡੈਡੀ ਆਏ ਉਹਦੇ, ਆ ਕੇ ਹੁਣ ਉਹਨਾਂ ਨੇ ਐਂਬੂਲੈਂਸ 'ਚ ਲੈ ਕੇ ਉਹਨੂੰ 32 ਸੈਕਟਰ 'ਚ ਲੈ ਗਏ। ਤੇ ਨਾਲ ਇੱਕ ਮੁੰਡਾ ਹੋਰ ਸੀਗਾ, ਤੇ ਉਹਦੇ ਵੀ ਇੱਕ ਲੱਤ ਦੇ ਫ੍ਰੈਕਚਰ ਹੋਇਆ ਵਾ।
ਉਹ ਵੀ ਰੈਫਰ ਹੈ?
ਹਾਂਜੀ, ਤੇ ਹੁਣ 32 ਸੈਕਟਰ ਲੈ ਗਏ ਉਹਦੇ, ਤੇ ਉਹਨਾਂ ਦੇ ਸੱਟ ਮਤਲਬ ਕਾਫੀ ਲੱਗੀ, ਖੂਨ ਮਤਲਬ ਬਹੁਤ ਜ਼ਿਆਦਾ ਹੋਇਆ ਵਾ ਮਤਲਬ।
ਇਹ ਪਤਾ ਲੱਗਿਆ ਕਿਉਂ ਹੋਈ ਲੜਾਈ?
ਦੇਖੋ ਜੀ, ਇਹ ਬੱਚਿਆਂ ਦੇ ਆਪਸ ਵਿੱਚ ਅੱਜ ਕੱਲ੍ਹ ਪਤਾ ਨਹੀਂ ਕਿਆ ਚੱਕਰ ਹੈ, ਕੋਈ ਛੋਟੀ ਮੋਟੀ ਗੱਲਾਂ ਤੇ ਨਿਆਣੇ ਅੱਜ ਕੱਲ੍ਹ ਲੜ ਪੈਂਦੇ, ਬਾਅਦ 'ਚ ਜੀ ਮਾਂ ਬਾਪ ਨੂੰ ਪਰੇਸ਼ਾਨੀ ਹੁੰਦੀ ਜੀ ਕਿ ਇੱਕ ਲੜਾਈ ਹੋਈ ਨੀ ਰਸਤੇ 'ਚ, ਇੱਕ ਰਸਤੇ 'ਚ ਮਾਰਤਾ ਜੀ, ਇਹ ਕਰਤਾ।
ਪਤਾ ਨਹੀਂ ਲੱਗਿਆ ਦੂਜੇ ਧਿਰ ਦਾ?
ਅਜੇ ਤੱਕ ਤਾਂ ਫਿਲਹਾਲ ਪਤਾ ਨਹੀਂ ਲੱਗਿਆ, ਲੇਕਿਨ ਮੈਂ ਉਹਦੇ ਮੁੰਡੇ ਦੇ ਬਿਆਨ ਲਏ ਸੀਗੇ, ਥੋੜ੍ਹਾ ਜਿਹਾ ਹੋਸ਼ 'ਚ ਤਾਂ ਸੀਗਾ, ਤੇ ਮੈਂ ਉਹਨੂੰ ਪੁੱਛਿਆ ਵੀ ਕੀ ਗੱਲ ਹੈ, ਕੌਣ ਸੀ? ਉਹ ਕਹਿੰਦਾ ਜੀ ਮੈਂ ਉਹਨਾਂ ਦੀ ਸ਼ਕਲਾਂ ਦੇਖੀ ਹੋਈ ਸਾਰੇ ਦੀਆਂ, ਤੇ ਜਿਹਦੇ ਵਿੱਚ 12-13 ਮੁੰਡੇ ਮੈਨੂੰ ਮਾਰਨੇ ਆਏ ਸੀ, ਲੇਕਿਨ 4-5 ਦੀ ਮੈਂ ਸ਼ਕਲਾਂ ਦੇਖੀਆਂ, ਲੇਕਿਨ ਮੈਂ ਉਹਨਾਂ ਦਾ ਨਾਂ ਨਹੀਂ ਜਾਣਦਾ।
ਨਾਮ?
ਇੱਕ ਛੋਟੀ ਜਿਹੀ ਵੀਡੀਓ ਵੈਸੇ ਉਹਨੇ ਮੈਨੂੰ ਦਿਖਾਈ ਸੀਗੀ, ਖੱਡੇ ਵਗੈਰਾ ਲੈ ਕੇ ਮੁੰਡੇ ਘੁੰਮਦੇ ਸੀਗੇ, ਤੇ ਬਾਕੀ ਕੋਈ ਪਤਾ ਨਹੀਂ ਹੈ। ਤੇ SHO ਸਾਹਿਬ ਜੀ ਆਏ ਤੇ ਉਹਨਾਂ ਨੇ ਬੜੀ ਹੈਲਪ ਕੀਤੀ, ਤੇ ਪੁੱਛ ਰਹੇ ਸੀ ਕਿੱਦਾਂ ਕਿੱਦਾਂ ਕਰਨਾ, ਤੇ ਉਹ ਕਹਿੰਦੇ ਵੀ ਜਿੱਦਾਂ ਜਿੱਦਾਂ ਬੱਚੇ ਦੇ ਹੋਸ਼ ਆਊਗਾ ਆਪਾਂ ਬਿਆਨ ਉਹਨਾਂ ਦੇ ਲੈ ਲਾਂਗੇ, ਬਾਕੀ ਕਾਰਵਾਈ ਪੁਲਿਸ ਕਰੂਗੀ। ਤੁਹਾਡਾ ਬਹੁਤ ਧੰਨਵਾਦ।
ਅਮਰੀਕਾ ਇਸ ਵੇਲੇ ਦੋਹਰੀ ਮੁਸੀਬਤ ਵਿੱਚ ਫਸਿਆ ਨਜ਼ਰ ਆ ਰਿਹਾ ਹੈ। ਇਸ ਪਾਸੇ ਵਾਈਟ ਹਾਊਸ ਈਰਾਨ ਨਾਲ ਜੰਗ ਦੀਆਂ ਤਿਆਰੀਆਂ ਵਿੱਚ ਜੁਟਿਆ ਹੋਇਆ ਹੈ ਤੇ ਦੂਜੇ ਪਾਸੇ ਦੇਸ਼ ਅੰਦਰ ICE ਅਧਿਕਾਰੀਆਂ ਖਿਲਾਫ਼ ਹੋ ਰਹੇ ਪ੍ਰਦਰਸ਼ਨਾਂ ਦਾ ਸੇਕ ਤੇਜ਼ ਹੁੰਦਾ ਜਾ ਰਿਹਾ ਹੈ। ਇਸ ਪਾਸੇ ਤਣਾਅ ਦੇ ਵਿਚਕਾਰ ਅਮਰੀਕਾ ਵਿੱਚ ਸ਼ਨੀਵਾਰ ਤੜਕੇ ਤੋਂ ਅੰਸ਼ਿਕ ਸਰਕਾਰੀ ਸ਼ਟਡਾਊਨ ਲਾਗੂ ਹੋ ਗਿਆ ਹੈ। ਹਾਲਾਂਕਿ ਸੈਨੇਟ ਨੇ ਆਖਰੀ ਮੌਕੇ ਫੰਡਿੰਗ ਬਿੱਲਾਂ ਦੇ ਪੈਕੇਜ ਨੂੰ ਹਰੀ ਝੰਡੀ ਦੇ ਦਿੱਤੀ ਸੀ, ਪਰ ਸਦਨ ਵੱਲੋਂ ਸੋਮਵਾਰ ਤੋਂ ਪਹਿਲਾਂ ਇਹਨਾਂ ਨੂੰ ਮਨਜ਼ੂਰੀ ਮਿਲਣੀ ਮੁਸ਼ਕਿਲ ਹੈ। ਇਹੀ ਕਾਰਨ ਹੈ ਕਿ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਅੱਜ ਸ਼ਟਡਾਊਨ ਦੀ ਸਥਿਤੀ ਵਿੱਚ ਖੜ੍ਹੀ ਹੈ।
ਇਹ ਸਨ ਦਿਨ ਭਰ ਦੀਆਂ ਖਾਸ ਖਬਰਾਂ ਤੇ ਫਿਰ ਹਾਜ਼ਰ ਹੋਵਾਂਗੇ ਹੋਰ ਅਪਡੇਟਸ ਲੈ ਕੇ। ਤਦ ਤੱਕ ਲਈ ਤੁਸੀਂ ਦੇਖਦੇ ਰਹੋ Anakh Punjab TV ਤੇ ਅਜੇ ਹੋਰ ਅਪਡੇਟਸ ਜਾਣਨ ਲਈ ਚੈਨਲ ਨੂੰ Subscribe ਜ਼ਰੂਰ ਕਰੋ।